ਬਰਫ਼ ਦੇਖੋ, ਇੰਨੀ ਬਰਫ਼ ਆ। ਆਹ ਪਾਣੀ ਵਾਲਾ ਪਾਈਪ ਨਾ, ਪਾਣੀ ਵਾਲੇ ਪਾਈਪ ਚੋਂ ਬਰਫ਼ ਹੀ ਨਿਕਲ ਰਹੀ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਬਰਫ਼ ਪਈ ਹੋਈ ਆ ਜੀ ਗੱਡੀਆਂ ਤੇ। ਤੇ ਅੱਜ ਸੋਨੂੰ ਲੱਗੇ ਹੋਇਆ ਜੀ ਆ ਜਿਹੜੀ ਕੰਧ, ਦੂਜੀ ਕੰਧ ਆ ਪਰਲੀ, ਇੱਧਰਲੀ ਕੰਧ ਨੂੰ ਥੋੜੀ ਧੁੱਪਾਂ ਘੱਟ ਲੱਗਦੀ ਆ। ਇਹਦੇ ਤੇ ਇੱਕ ਹੱਥ ਹੋਰ ਫਿਰਨਾ, ਜਿਵੇਂ ਪਲਾਸਟਰ ਕਰਨ ਲੱਗਿਆ ਜੀ ਬਾਲ ਪੱਟੀ ਦੇ ਨਾਲ। ਤੇ ਬਾਬੇ ਲਾਏ ਹੋਏ ਜੀ, ਸਵੇਰ ਦਾ ਟਾਈਮ ਆ, ਚਾਹ ਪਾਣੀ ਪੀ ਕੇ ਲੱਗੇ ਹੀ ਆ। ਲੈ ਜੀ, ਇੰਨਾ ਹੋ ਗਿਆ। ਇਹਨੂੰ ਤਾਂ ਨਹੀਂ ਤੁਹਾਨੂੰ ਫਿਰ ਰਗੜਨੇ ਦੀ ਲੋੜ, ਇਹਦੇ ਪਤਾ ਰੰਗੇ ਫਿਰਨਾ ਬਸ ਨਾ। ਇਹ ਥੋੜੀ ਜਿਹੀ ਪੀਲਕ ਜੀ ਦਿਖਾਉਂਦਾ ਹੈ ਨਾ ਬਸ। ਇਹ ਪਹਿਲਾਂ ਕਹਿੰਦਾ ਚਿੱਟੇ ਰੰਗ ਦੀ ਆ ਜਮਾਂ ਹੀ। ਰੰਗ ਹੋਏ ਤੇ ਤਾਂ ਚੱਲ ਸੈੱਟ ਹੀ ਹੋ ਜਾਣੀ। ਬਸ ਇਹਦੇ ਤੇ ਹੁਣ ਰੰਗ ਫਿਰ ਜਾਣਾ।
We carry the taste of home with us.
ਬਸ ਸ਼ੁਰੂ ਹੀ ਕਰਿਆ ਹਜੇ, ਚਾਹ ਪਾਣੀ ਪੀ ਕੇ ਲੱਗੇ ਹੀ ਆ।
That keeps us together.
ਆਹ ਵਾਲੀ
Every transfer pays it
ਆਈ ਜੀ ਕੀ ਇਹ ਵਾਲਾ ਮਸਾਲਾ ਲਾ ਰਹੇ ਆ, ਜਿਹੜਾ ਹੁਣ ਇਹਦੇ ਉੱਪਰ ਲੱਗਣਾ। ਇੱਧਰ ਆਪਣਾ ਟਾਈਲਾਂ ਟੂਲਾਂ ਦਾ ਨਿਬੜ ਗਿਆ ਸਾਰਾ ਫਰੰਟ ਵਾਲਾ। ਚਲੋ ਦੇਖਦੇ ਆਂ ਜੀ ਅੱਜ। ਬਰਫ਼ ਦੇਖੋ, ਇੰਨੀ ਬਰਫ਼ ਆ। ਆਹ ਪਾਣੀ ਵਾਲਾ ਪਾਈਪ ਨਾ, ਪਾਣੀ ਵਾਲੇ ਪਾਈਪ ਚੋਂ ਬਰਫ਼ ਹੀ ਨਿਕਲ ਰਹੀ ਆ। ਆਹ ਲੈ। ਆਹ ਸਾਰੀ ਬਰਫ਼ ਨਿਕਲ ਗਈ ਇਹਦੇ ਚੋਂ। ਆਹ ਦੇਖੋ, ਆਹ ਬੋਤਲਾਂ ਜੰਮੀਆਂ ਪਈਆਂ ਇੱਧਰ ਪਾਣੀ ਵਾਲੀਆਂ। ਇਹ ਬਾਹਰ ਪਈ ਦੀ, ਆਹ ਬਾਹਰ ਪਈ ਦੀ ਬੋਤਲ। ਆਹ ਲੈ, ਆਹ ਵਿੱਚ ਬਰਫ਼ ਦੇਖੋ ਇਹਦੇ। ਆਹ ਲੈ, ਆਹ ਵਿੱਚ ਤੇ ਨਿਕਲ ਰਹੀ ਆ ਬਰਫ਼। ਲੈ ਜੀ, ਇੱਧਰ ਸੋਨੂ ਨੇ ਇਹ ਕੰਧ ਨੂੰ ਲਾਤੀ ਜਾਲੀ ਤੇ ਇੱਧਰ ਆਪਣਾ ਵੀ ਕੰਮ ਤਰਾਵੇ ਪਾ ਰਹੇ ਆ ਟਾਕੀਆਂ 'ਚ। ਤੇ ਇੰਨਾ ਹੋ ਗਿਆ ਇੱਧਰ। ਠੰਡ ਪੂਰੀ ਐਨ, ਠੰਡ ਨੇ ਤੋਬਾ ਤੋਬਾ ਕਰਾਈ ਪਈ ਆ। ਦੇਖੋ ਲਓ ਵੀ, ਬਰਫੇ ਬਰਫ ਹੋਈ ਪਈ ਆ ਇੱਧਰ ਪਾਣੀ ਵਾਲੇ ਪਾਈਪ 'ਚ।
ਲੈ ਜੀ, ਆਹ ਬੁਰਸ਼ ਫੇਰਤਾ ਇੱਧਰ ਸੋਨੂ ਨੇ ਗਿੱਲਾ ਕਰਕੇ, ਆਹ ਫਿਨਿਸ਼ਿੰਗ ਦੇਤੀ। ਹਜੇ ਅੰਦਰ ਵੀ ਆਪਣਾ ਜਿਹੜਾ ਆਹ ਲੋ ਜੀ, ਸਾਰਾ ਐਨ ਪੂਰੀ ਫਿਨਿਸ਼ਿੰਗ ਹੋ ਗਈ। ਆਇਆ ਵੀ ਚਾਹ ਪੀ ਲਾ ਹੁਣ। ਦੁਬਾਰਾ ਹੁਣ ਫੇਰ ਮਾਰਨ ਲੱਗੇ ਆ, ਕਸਰ ਲੱਗੀ ਦੀ। ਆਪਣਾ ਜਿਹੜਾ ਬਾਥਰੂਮ 'ਚ ਆਪਾਂ ਨੇ ਥੋੜ੍ਹੀ ਜਿਹੀ ਸਫਾਈ ਕਰਤੀ। ਉਹ ਪਿੱਛੇ ਵਾਲੀਆਂ ਦੋ ਟਾਈਲਾਂ ਹੁਣ ਸੋਨੂ ਨੇ ਦੁਬਾਰਾ ਮਾੜੀਆਂ ਜਿਹੀਆਂ ਸੈੱਟ ਜਿਹੀ ਕਰਕੇ ਲਾਈਆਂ, ਕਿਉਂਕਿ ਉਹਨਾਂ ਦੇ ਵਿੱਚ ਨਾ ਬਾਜ ਜਿਹੀ ਆ ਰਹੀ ਤੀ, ਮਾੜੀ ਮਾੜੀ ਖੜਕ ਰਹੀਆਂ ਤੀਆਂ। ਉਹਦੇ ਕਰਕੇ ਹੁਣ ਉਹ ਦੁਬਾਰਾ ਟਾਈਲਾਂ ਪੱਟ ਕੇ ਲਾਈਆਂ, ਉਹ ਲਾਸਟ ਵਾਲੀਆਂ ਆ। ਬਾਕੀ ਆ ਸਾਰੀਆਂ ਟਾਈਲਾਂ ਲੱਗ ਗਈਆਂ। ਮੈਂ ਖੜ੍ਹਾ ਹੀ ਹੁਣ ਆਪਾਂ ਇੱਧਰ ਬਾਹਰ ਵਾਲੀ ਸਾਈਡ, ਇੱਧਰ ਆਪਣਾ ਜਿਹੜਾ ਬਾਹਰ ਕੰਮ ਚੱਲ ਰਿਹਾ ਕੰਧ ਦਾ, ਤੇ ਆਹ ਟਾਕੀ ਖੁੱਲ੍ਹੀ ਤੀ, ਤਾਂ ਕਰਕੇ ਮਹਾਂ ਜੀ ਥੋੜ੍ਹੀ ਜਿਹੀ ਨਿਗਾਹ 'ਚ ਮਰਾ ਦਈਏ ਤੁਹਾਨੂੰ। ਬਾਥਰੂਮ 'ਚ ਲੱਗੇ ਹੋਏ ਤਾਂ ਹੁਣ ਬਾਹਰ ਆ, ਬਸ ਇਹਦੇ 'ਚ ਟਾਕੀਆਂ 'ਚ ਬੀਮ ਜੇ ਪਾ ਰਹੇ ਆ ਭੰਨ ਭੰਨ। ਠੀਕ ਆ ਜੀ। ਤੇ ਇੱਧਰ ਆਹ ਰਹਿ ਗਿਆ ਆਪਣਾ ਇੱਕ, ਤੇ ਸ਼ਾਇਦ ਗਰਿੱਲ ਗਰੁੱਲ ਵੀ ਕੱਢਣੀ ਪਊਗੀ, ਪਰਲੀ ਟਾਕੀ ਰਹਿ ਗਈ ਇੱਕ। ਬਸ ਕੰਮ ਚੱਲੀ ਜਾ ਰਹੇ ਆ, ਤੁਹਾਨੂੰ ਦਿਖਾਈ ਜਾਣੇ ਨਾਲ ਦੀ ਨਾਲ।
ਐ ਚਕਾਈ ਵੀਰੇ ਮੜੇ ਉਹ ਮਗਲੀ ਜਿਹੜਾ ਹੈਗਾ ਮਾਲ ਮਗਲੀ ਕੰਧ ਤੇ ਮਾਰ ਦੇਣਾ।
ਲੋ ਜੀ, ਆਪਣਾ ਹੁਣ ਇੱਧਰ ਵਾਲੀ ਕੰਧ ਨੂੰ ਵੀ ਹੋ ਗਿਆ ਜੀ, ਜਿਹੜੀ ਇੱਧਰ ਬਾਹਰ ਵਾਲੀ ਤੀ, ਆਹ ਵੱਜ ਗਿਆ ਜੀ, ਪਲਾਸਟਰ ਕਰ ਛੱਡਿਆ ਆ ਬਾਹਰ ਵਾਲੀ ਕੰਧ। ਸ਼ਾਇਦ ਇੱਧਰ ਆਪਣਾ ਇੱਕ ਕੋਟ ਹੋਰ ਵੱਜੇ ਜੀ, ਕਿਉਂਕਿ ਕਸਰ ਜਿਹੀ ਰਹਿ ਰਹੀ ਆ ਮਾੜੀ ਮਾੜੀ। ਆ ਪਿੱਛੇ ਵੀ ਕਰਤਾ ਜੀ ਸੋਨੂ ਨੇ। ਆਪਾਂ ਮਾਰ ਰਹੇ ਆ ਜੀ ਹੁਣ ਬਸ ਇਹਨੂੰ ਆਹ ਪਾਣੀ ਜਿਹਾ। ਆ ਪਿੱਛੇ ਵੀ ਹੋ ਗਿਆ ਜੀ ਸਾਰਾ, ਇੱਧਰ ਕੇਜੇ ਦੀ ਬੈਕ ਸਾਈਡ ਵੱਲ। ਲੋ ਜੀ, ਨੈਕਸਟ ਦਿਨ ਹੋ ਗਿਆ। ਜਿਵੇਂ ਤੁਸੀਂ ਦੇਖਿਆ ਹੀ ਆ ਹੁਣ ਵੀਡੀਓ ਦੇ ਵਿੱਚ, ਆਪਣੀ ਜਿਹੜੀ ਆ ਇੱਧਰ ਵਾਲੀ ਕੰਧ ਤੀ, ਇਹ ਸਾਰੀ ਫਿਨਿਸ਼ ਹੋ ਗਿਆ ਜੀ। ਆ ਪਿੱਛੇ ਵੀ ਬੈਕ ਸਾਈਡ ਵੀ ਸਾਰਾ ਫਿਨਿਸ਼ ਹੋ ਗਿਆ। ਆਹ ਜਿਹੜਾ ਕੇਜੇ ਦੇ ਸਾਈਡ ਇੱਧਰ ਵੀ ਆਪਾਂ ਨੇ ਕਵਰ ਅਪ ਕਰਤਾ। ਇੱਕ ਮਾੜੀ ਮਾੜੀ ਉੱਪਰ ਹੁਣ ਇਹਨੂੰ ਕਵਰ ਅਪ ਕਰਨ ਲਈ ਸੀਮਿੰਟ ਤੇ ਇੱਟ ਲਾਉਣੀ ਆ ਜੀ, ਵੀ ਪਾਣੀ ਪੂਣੀ ਨਾ ਵੜੇ। ਬਾਕੀ ਕੰਮ ਤਕਰੀਬਨ ਹੋ ਹੀ ਗਿਆ ਆ। ਤਰਾਵੇ ਤਰੂਵੇ ਪੈ ਗਏ ਤੇ ਜੀ।
ਤੇ ਸੋਨੂੰ ਹੁਣ ਲੱਗ ਗਿਆ ਜੀ ਅੰਦਰ, ਮਾੜਾ ਜਿਹਾ ਆਪਣਾ ਕਾਰਥਾ ਜੈਸੋ ਦਾ ਕੰਮ ਰਹਿੰਦਾ ਤਾ। ਤੇ ਪਰਲੀ ਕੰਧ ਉਧਰ ਵਾਲੀ ਵੀ ਨਿਬੜ ਗਈ ਆ। ਜਿਹੜਾ ਸੋਨੂੰ ਲੱਗਿਆ ਹੋਇਆ ਮਾੜਾ ਮੋਟਾ ਜਿਹੜਾ ਕੰਮ ਡੈਂਟਿੰਗ ਫੈਂਟਿੰਗ ਰਹਿੰਦੀ ਸੀ। ਤੇ ਇੱਧਰ ਆਪਣੀ ਆ ਵੀ ਕੰਧ ਫਿਨਿਸ਼ ਹੋ ਗਿਆ ਜੀ, ਇਹਦਾ ਵੀ ਕੰਮ। ਬਾਕੀ ਹਜੇ ਆਹ ਪਿਛਲੇ ਪਾਸੇ ਰਹਿੰਦਾ ਜੀ ਕੇਜ਼ੇ ਦੇ, ਕੇਜ਼ੇ ਦਾ ਬੈਕ ਸਾਈਡ ਰਹਿੰਦਾ ਜੀ ਪਾਣੀ ਜਿਹਾ ਮਾਰਨੇ ਤੇ, ਆਹ ਵਾਲਾ ਮਾਰਨ ਲੱਗਿਆ ਜੀ ਮੈਂ ਹੁਣ। ਬਾਕੀ ਇੱਧਰ ਆਪਾਂ ਨੇ ਮਾਰਤਾ ਆਹ ਸਾਰੀ ਪਰ ਇੱਧਰ ਆਹ ਸਾਰਾ ਵੱਜ ਗਿਆ। ਦੇਖਦੇ ਹਾਂ ਜੀ, ਸ਼ਾਇਦ ਇੱਕ ਕੋਟ ਹੋਰ ਵੱਜੂਗਾ ਸੁੱਕੇ ਤੇ, ਦੇਖਦੇ ਹਾਂ ਜੀ, ਜਿਹੜੇ ਵਲ ਵੁਲ ਜਿਹੇ ਆ ਨਿਕਲ ਜਾਣਗੇ, ਸੁੱਕੇ ਤੇ ਪਤਾ ਲੱਗੂਗਾ। ਆਹ ਦੇਖੋ, ਆ ਜਿਵੇਂ ਬੈਕ ਸਾਈਡ ਆਹ ਜਿਵੇਂ ਵਲ ਜੇ ਹੁੰਦੇ ਆ, ਇਹ ਕੱਢਣੇ ਆ ਜੀ ਹੁਣ ਆਪਾਂ। ਇਹ ਜਿਹੜੀ ਪੱਟੀ ਜਿਹੀ ਹੁੰਦੀ ਆ ਜੀ, ਸਮਝ ਲਓ ਘੰਟੇ ਕੁ ਬਾਅਦ ਜੇ ਧੁੱਪਾਂ 'ਚ ਮਾਰੀਏ ਤਾਂ ਵਧੀਆ ਰਹਿੰਦਾ, ਨਹੀਂ ਊਂ ਘੰਟਾ 2 ਘੰਟੇ ਬਾਅਦ ਮਾਰਨਾ ਪੈਂਦਾ ਜੀ ਆਹ ਪਾਣੀ ਜਿਹਾ। ਫਿਰ ਇਹਦੇ ਨਾਲ ਸਫਾਈ ਆ ਜਾਂਦੀ ਹੈ। ਜਿਵੇਂ ਆਹ ਦੇਖੋ, ਐਂ ਲੱਗਦਾ ਵੀ ਹੁਣ ਰੰਗ ਹੀ ਹੋਇਆ ਹੁੰਦਾ ਜਿਵੇਂ, ਫਿਰ ਸੁੱਕ ਜਾਂਦਾ ਜੀ ਉਹਦੇ ਨਾਲ। ਹੁਣ ਜਿਵੇਂ ਹੋ ਗਿਆ ਜੀ ਇੰਨਾ ਕੁ ਟਾਈਮ, ਹੁਣ ਬਸ ਮਾਰਨ ਲੱਗੇ ਹਾਂ ਆਪਾਂ। ਆਹ ਦੇਖੋ ਜੀ, ਐਨ ਕੰਧ ਪਲੇਨ ਹੋ ਗਈ ਹੁਣ। ਮਾਰੇ ਤੋਂ ਬਾਅਦ ਐਂ ਲੱਗਦਾ ਵੀ ਜਿਵੇਂ ਰੰਗ ਕਰਿਆ ਹੁੰਦਾ, ਪਰ ਬਸ ਸਫਾਈ ਓ ਕਰੀ ਆ ਵੀ ਇਹਦੇ ਨਾਲ ਪਾਣੀ ਜਿਹਾ ਮਾਰ ਕੇ। ਤੇ ਠੀਕ ਆ ਜੀ, ਫਿਰ ਮਿਲਦੇ ਆ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ।